ਪੁਲਿਸ ਦੀ ਗ੍ਰਿਫਤ 'ਚ ਖੜੇ ਤਿੰਨਾਂ ਨੌਜਵਾਨਾਂ ਤੇ ਅਜਿਹੇ ਜੁਰਮ ਨੂੰ ਅੰਜਾਮ ਦੇਣ ਦਾ ਇਲਜ਼ਾਮ ਲੱਗਾ ਹੈ ਕਿ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ। ਪੱਪੂ ਸਿੰਘ, ਗੁਰਸੇਵਕ ਸਿੰਘ ਤੇ ਜਸਪ੍ਰੀਤ ਸਿੰਘ ਤੇ ਨਸ਼ੇ ਦੀ ਪੂਰਤੀ ਲਈ 70 ਸਾਲਾ ਮਿੱਤ ਸਿੰਘ ਦਾ ਕਤਲ ਕਰਨ ਦਾ ਇਲਜ਼ਾਮ ਲੱਗਾ ਹੈ। ਸੰਗਰੂਰ ਦੇ ਪਿੰਡ ਨਦਾਮਪੁਰ ਵਿੱਚ ਨਹਿਰ ਦੇ ਕੰਢੇ ਇੱਕ ਬਜ਼ੁਰਗ ਦੀ ਲਾਸ਼ ਬਰਾਮਦ ਹੋਈ। ਪੁਲਿਸ ਨੇ ਅੰਨੇ ਕਤਲ ਦੇ ਮਾਮਲੇ ਨੂੰ ਸੁਲਝਾਉਣ ਲਈ ਇੱਕ ਟੀਮ ਬਣਾਈ। ਜਾਂਚ ਤੋਂ ਬਾਅਦ ਪੁਲਿਸ ਦੇ ਹੱਥ ਇਹਨਾਂ ਤਿੰਨਾਂ ਨੌਜਵਾਨਾਂ ਤੱਕ ਪਹੁੰਚੇ। ਪੁੱਛਗਿੱਛ ਵਿੱਚ ਪਤਾ ਲੱਗਾ ਕਿ ਤਿੰਨਾਂ ਨੇ ਸ਼ਰਾਬ ਪੀਤੀ ਹੋਈ ਸੀ। ਰਾਤ ਨੂੰ ਚੌਕੀਦਾਰੀ ਕਰਨ ਵਾਲੇ ਮਿੱਤ ਸਿੰਘ ਨੂੰ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਤਲਾਸ਼ੀ ਲੈਣ ਤੋਂ ਬਾਅਦ ਮ੍ਰਿਤਕ ਕੋਲੋਂ ਇਹਨਾਂ ਨੂੰ ਸਿਰਫ 500 ਰੁਪਏ ਬਰਾਮਦ ਹੋਏ।
ਇਹਨਾਂ ਨੇ ਸਿਰਫ ਇਸ ਕਰਕੇ ਕਹਿੰਦੇ ਵੀ ਅਸੀਂ ਬੰਦਾ ਮਾਰਿਆ, ਨਸ਼ਾ ਕੀਤਾ ਸੀ, ਡੇਢ ਬੋਤਲ ਇਹਨਾਂ ਨੇ ਸ਼ਰਾਬ ਦੀ ਪੀ ਲਈ ਸੀ। ਪੈਸਿਆਂ ਦੀ ਖਾਤਰ ਇਹ ਬੰਦਾ ਇਹਨਾਂ ਨਸ਼ੇ ਦੀ ਹਾਲਤ 'ਚ ਇਹ ਬੰਦਾ ਮਾਰਤਾ। ਪਰ ਬਾਅਦ 'ਚ ਜਦੋਂ ਦੇਖਿਆ, ਇਹਦੇ ਕੋਲੋਂ ਸਿਰਫ 500 ਰੁਪਏ ਇਹਨਾਂ ਨੂੰ ਮਿਲਿਆ। ਇਹ ਬੰਦੇ ਅਸੀਂ ਫੜ ਲਿਆ, ਇਹਨਾਂ ਕੋਲੋਂ ਦਫਾ 27 ਤਹਿਤ ਟਰੱਕ, ਉਹ ਕੁਹਾੜੀ, ਉਹਦਾ ਆਧਾਰ ਕਾਰਡ, ਉਹਦਾ ਉਹ ਸਾਰਾ ਬਰਾਮਦ ਕਰਾਵਾਂਗੇ।